ਇਹ ਵੇਖੋ, ਲੋਕਾਂ ਚੋਂ ਹੀ ਨਿਕਲੇ ਆ, ਇਹਨਾਂ ਚੋਂ ਹੀ ਉੱਠ ਕੇ ਗਿਆ ਮੈਂ, ਇਹਨਾਂ ਕੁਰਸੀਆਂ ਤੇ ਮੈਂ ਬੈਠਾ ਹੁੰਦਾ ਸੀ ਤੇ ਫਿਰ ਆਪਣੇ ਪਰਿਵਾਰ ਨੂੰ ਮਿਲਣਾ ਕੋਈ ਗੁਨਾਹ ਨਹੀਂ। ਮੈਂ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਪਹਿਲਾਂ ਮਿਲਿਆ ਜਾਵੇ। ਇਹੋ ਚੀਜ਼ ਦਾ ਤੇ ਤਜਰਬੇ ਜ਼ਿੰਦਗੀ ਤੋਂ ਲੈ ਕੇ ਹੁਣ ਜਿਹੜੇ ਬੰਦੇ ਆਏ ਉੱਤੋਂ ਉੱਤਰ ਕੇ ਹੋਣਗੇ, ਉਹਨਾਂ ਵਿਚਾਰਿਆਂ ਨੂੰ ਇਹ ਕੀ ਪਤਾ ਵੀ ਕਿੱਦਾਂ ਇਹ ਬੂਥ ਬੂਥ ਦਾ ਉਹਨਾਂ ਨੂੰ ਪਤ- ਮਤਲਬ ਨਹੀਂ ਪਤਾ ਹੋਣਾ ਵੀ ਉਹ ਲੋਕਾਂ ਜਿਨ੍ਹਾਂ ਕੋਲ ਉਹਨੇ ਵੋਟਾਂ ਲਈਆਂ ਹੁੰਦੀਆਂ, ਕਿ ਉਹਨਾਂ ਦੀਆਂ ਭਾਵਨਾ ਦੇ ਮੁਤਾਬਕ ਉਹਨੇ ਕੰਮ ਕੀਤਾ। ਜੇ ਤੇ ਉਹਨਾਂ ਦੀਆਂ ਭਾਵਨਾ ਮੁਤਾਬਕ ਕੰਮ ਕੀਤਾ ਤੇ ਵਰਕਰ ਭਾਵੇਂ ਮਿਲੇ ਨਾ ਮਿਲੇ, ਵਰਕਰ ਦੀ ਹਿੱਕ ਚੌੜੀ ਹੁੰਦੀ ਆ ਵੀ ਯਾਰ ਸਾਡਾ ਲੀਡਰ ਖਰਾ ਉਤਰ ਗਿਆ ਜਿਨ੍ਹਾਂ ਤੋਂ ਮੈਂ ਵੋਟਾਂ ਲਈਆਂ ਉਹਨਾਂ ਦੇ ਮੁਤਾਬਕ। ਮੈਂ ਨਾ ਇੱਕ ਲਈ ਉਹ ਟਾਈਫਾਈਡ ਹੋਣ ਕਰਕੇ ਨਾ ਡ੍ਰਿਪ ਲੱਗੀ ਸੀ, ਉਹ ਐਜ਼ it is ਹੀ ਆ ਗਿਆ। ਮੈਂ ਫਿਰ ਮੈਂ ਕਿਹਾ ਜੇ ਉਹ ਬਾਹਰ ਨਾ ਅੜ ਜਾਂਦੀ ਕਿਸੇ ਨਾ ਕਿਸੇ ਕੱਪੜੇ 'ਚ, ਉਹ ਇਸ ਕਰਕੇ ਉਹਦੇ ਤੇ ਲਪੇਟਿਆ ਥੋੜਾ ਜਿਹਾ, ਕੋਈ ਗੱਲ ਨਹੀਂ ਹੋਈ।
ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਅਲੱਗ ਤਰੀਕੇ ਦੀ ਸਿਆਸਤ ਵੇਖਣ ਨੂੰ ਮਿਲੀ ਕਿ ਜਦੋਂ ਐਮਪੀ ਦੇ ਕੈਂਡੀਡੇਟ, ਜੋ ਕਿ ਮੌਜੂਦਾ ਐਮਪੀ ਨੇ, ਉਹ ਜਦੋਂ ਇੱਕ ਰੈਲੀ ਤੇ ਆਉਂਦੇ ਨੇ ਤਾਂ ਕੱਲੇ-ਕੱਲੇ ਵਰਕਰ ਨੂੰ ਮਿਲਦੇ ਨੇ, ਤਾਂ ਅਲੱਗ ਚੀਜ਼ ਹੈ। ਅੱਜ ਅਸੀਂ ਗੱਲਬਾਤ ਕਰਾਂਗੇ। ਸਰ, ਇੱਕ ਅਲੱਗ ਚੀਜ਼ ਦੇਖਿਆ ਰਾਜਨੀਤੀ, ਨਹੀਂ ਤੇ ਵੈਸੇ ਲੀਡਰ ਦਾ ਤੇ ਟੌਰ ਟੱਪਾ ਹੀ ਬੜਾ ਹੁੰਦਾ, ਉਹ ਨਾਲ ਦੋ ਚਾਰ ਨਾਰੇ ਲਾਉਣ ਵਾਲੇ ਹੁੰਦੇ ਆ ਤੇ ਦੋ ਚਾਰ ਹੁੰਦੇ ਕਿ ਕਿਆ ਬਾਤ ਆ, ਕਿਆ ਬਾਤ ਆ ਕਰਤੀ, ਪਰ ਇਹ ਵਰਕਰਾਂ ਨੂੰ ਮਿਲਣ ਦਾ ਸਿਸਟਮ, ਇੱਕ ਅਲੱਗ ਤਰੀਕੇ ਦੀ ਰਾਜਨੀਤੀ ਕਿਵੇਂ ਵੇਖਦੇ ਹੋ?
ਇਹ ਵੇਖੋ, ਲੋਕਾਂ ਚੋਂ ਹੀ ਨਿਕਲੇ ਆ, ਇਹਨਾਂ ਚੋਂ ਹੀ ਉੱਠ ਕੇ ਗਿਆ ਮੈਂ, ਇਹਨਾਂ ਕੁਰਸੀਆਂ ਤੇ ਮੈਂ ਬੈਠਾ ਹੁੰਦਾ ਸੀ ਤੇ ਫਿਰ ਆਪਣੇ ਪਰਿਵਾਰ ਨੂੰ ਮਿਲਣਾ ਕੋਈ ਗੁਨਾਹ ਨਹੀਂ। ਮੈਂ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਪਹਿਲਾਂ ਮਿਲਿਆ ਜਾਵੇ। ਸੱਠ ਬੂਥਾਂ ਦੀ ਵਰਕਰਾਂ ਦੀ ਮੀਟਿੰਗ ਸੀ, ਕੱਲੇ ਕੱਲੇ ਬੂਥ ਤੇ ਜਾਣਾ ਔਖਾ ਸੀ, ਇਸ ਕਰਕੇ ਮੈਂ ਸੱਠ ਬੂਥਾਂ ਦੇ ਵਰਕਰਾਂ ਨੂੰ ਆਪ ਕੱਲੇ ਕੱਲੇ ਨੂੰ ਮਿਲ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ ਮੈਂ ਤੇ ਮੈਂ ਕਿਹਾ ਵੀ ਇਹ ਲੜਾਈ ਹੁਣ ਤੁਹਾਡੇ ਮੋਢਿਆਂ ਤੇ ਹੈ, ਕਨਸਟੀਟਿਊਸ਼ਨ ਨੂੰ ਬਚਾਉਣਾ, ਸਰਕਾਰ ਸੈਂਟਰ ਦੀ ਆਪਾਂ ਬਦਲਣੀ ਹੈ, ਤੇ ਇਹ ਸੀਟ ਜਿੱਤ ਕੇ ਤੁਸੀਂ ਝੋਲੀ ਪਾਉਣੀ ਹੈ, ਤੁਹਾਡੀ ਸੀਟ ਹੈ, ਤੁਸੀਂ ਪਾਉਣੀ।
ਤੇ ਜਦੋਂ ਖੁਦ ਦੇ- ਮਿਲੇ ਤਾਂ ਆਪਣਾ ਵਰਕਰਸ਼ਿਪ ਯਾਦ ਆਈ ਕਿ ਜਦੋਂ ਮੈਂ ਵੀ ਵਰਕਰ ਹੁੰਦਾ ਸੀ?
ਬਿਲਕੁਲ, ਮੈਂ ਖੁਦ ਕੁਰਸੀਆਂ ਦੇ ਉੱਤੇ ਆਪ ਕੰਮ ਕਰਦਾ ਸੀ। ਅੱਜ ਮੈਂ ਵੇਖਿਆ ਜਿੰਨਾ ਸਾਡੇ ਮੁੰਡੇ ਆ ਕੌਂਸਲਰ ਲੱਗੇ ਸੀ, ਰੰਮੀ ਸੀ, ਬ- ਆਪਣਾ ਬੱਬੂ ਭਾ ਹੁਣੀ ਸੀ, ਸਾਰੇ ਲੱਗੇ ਸੀ, ਸਾਰੇ ਥੱਲੇ ਰਮਨ ਬਖਸ਼ੀ ਹੁਣੀ, ਲੋਕਾਂ ਨੂੰ ਕੁਰਸੀਆਂ ਤੇ ਬਿਠਾ ਰਹੇ। ਇਹ ਕੰਮ ਮੈਂ ਵੀ ਕਰਦਾ ਹੁੰਦਾ ਸੀ। ਮੈਂ ਦੇਖੋ ਜਿਹੜੇ ਬੰਦੇ ਨੇ, ਮੈਂ ਖੁਦ ਪੋਲਿੰਗ ਏਜੰਟ ਰਿਹਾ ਜੀ, ਪੋਲਿੰਗ ਏਜੰਟ ਬਣਦੇ ਹੁੰਦੇ ਸਾਂ, ਬੂਥਾਂ ਤੇ ਬਹਿੰਦੇ ਸਾਂ।
ਬਣੇ।
ਬਿਲਕੁਲ ਯਾਰ ਦੇਖੋ, ਇਹੋ ਚੀਜ਼ ਦਾ ਤੇ ਤਜਰਬੇ ਜ਼ਿੰਦਗੀ ਤੋਂ ਲੈ ਕੇ ਹੁਣ ਜਿਹੜੇ ਬੰਦੇ ਆਏ ਉੱਤੋਂ ਉੱਤਰ ਕੇ ਹੋਣਗੇ, ਉਹਨਾਂ ਵਿਚਾਰਿਆਂ ਨੂੰ ਇਹ ਕੀ ਪਤਾ ਵੀ ਕਿੱਦਾਂ ਇਹ ਬੂਥ ਬੂਥ ਦਾ ਉਹਨਾਂ ਨੂੰ ਪਤ- ਮਤਲਬ ਨਹੀਂ ਪਤਾ ਹੋਣਾ। ਉਹ ਸੁਣਿਆ ਮੈਂ ਦਬਕੇ ਬੜੇ ਮਾਰਦੇ ਅੱਜ ਕੱਲ੍ਹ ਬੂਥਾਂ ਵਾਲਿਆਂ ਨੂੰ, ਕਾਕਾ ਜੇ ਮੈਂ ਹਾਰ ਗਿਆ ਨਾ ਫੇਰ ਵੇਖਿਓ। ਬਈ ਹਾਰਨਾ ਤੇ ਤੂੰ ਜੋ ਹੈਗਾ ਉਹ ਤੇ ਉਹ ਤੇ ਪਬਲਿਕ ਨੇ ਫੈਸਲਾ ਕਰਨਾ, ਬੂਥ ਵਾਲੇ ਨੇ ਵਿਚਾਰੇ ਨੇ ਬੂਥ ਲਾਉਣਾ।
ਅੱਛਾ ਅੱਛਾ, ਇੱਕ ਹੋਰ ਚੀਜ਼ ਹੈ, ਜਾਂ ਵਰਕਰ ਦੀ ਗੱਲ ਕਰਾਂਗੇ, ਸਿਰਫ ਵਰਕਰ ਦਾ ਦਰਦ ਹੁੰਦਾ ਵੈਸੇ?
ਹੁੰਦਾ, ਬਿਲਕੁਲ ਹੁੰਦਾ। ਵਰਕਰ ਦਾ ਦਰਦ ਹੁੰਦਾ। ਵਰਕਰ ਦਾ ਦਰਦ ਇਹ ਹੁੰਦਾ ਜੇ ਉਹਦਾ ਲੀਡਰ, ਪਹਿਲੀ ਗੱਲ ਤੇ ਹੈ ਵੀ ਉਹ ਲੋਕਾਂ ਜਿਨ੍ਹਾਂ ਕੋਲ ਉਹਨੇ ਵੋਟਾਂ ਲਈਆਂ ਹੁੰਦੀਆਂ, ਕਿ ਉਹਨਾਂ ਦੀਆਂ ਭਾਵਨਾ ਦੇ ਮੁਤਾਬਕ ਉਹਨੇ ਕੰਮ ਕੀਤਾ। ਜੇ ਤੇ ਉਹਨਾਂ ਦੀਆਂ ਭਾਵਨਾ ਮੁਤਾਬਕ ਕੰਮ ਕੀਤਾ ਤੇ ਵਰਕਰ ਭਾਵੇਂ ਮਿਲੇ ਨਾ ਮਿਲੇ, ਵਰਕਰ ਦੀ ਹਿੱਕ ਚੌੜੀ ਹੁੰਦੀ ਆ ਵੀ ਯਾਰ ਸਾਡਾ ਲੀਡਰ ਖਰਾ ਉਤਰ ਗਿਆ ਜਿਨ੍ਹਾਂ ਤੋਂ ਮੈਂ ਵੋਟਾਂ ਲਈਆਂ ਉਹਨਾਂ ਦੇ ਮੁਤਾਬਕ। ਤੇ ਜੇ ਉਹ ਲੀਡਰ ਖਰਾ ਨਾ ਉਤਰਿਆ ਹੋਵੇ ਤੇ ਵਰਕਰ ਦਾ ਦਿਲ, ਜਿੰਨਾ ਵਰਕਰ ਦਾ ਦਿਲ ਰੋਂਦਾ ਕਿ ਓਨਾ ਕਿਸੇ ਦਾ ਨਹੀਂ ਰੋਂਦਾ। ਉਹਨੂੰ ਪਤਾ ਹੁੰਦਾ ਮੈਂ ਕਿਹੜੇ ਮੂੰਹ ਨਾਲ ਹੁਣ ਬਾਹਰ ਨਿਕਲਣਾ, ਕਿਉਂਕਿ ਉਹਦੀ ਵੀ ਮਹੱਲੇ 'ਚ, ਪਿੰਡਾਂ 'ਚ ਉਹਦੀ ਵੀ ਇੱਕ ਜਿੱਦ ਲੱਗੀ ਹੁੰਦੀ ਕਿ ਮੈਂ ਆਪਣਾ ਬੂਥ ਜਿੱਤਣਾ ਹੈ। ਤੇ ਜਦੋਂ ਉਹਨੂੰ ਮਾਲ ਵਿੱਚ ਜਿਹੜਾ ਉਹਨੇ ਜਾ ਕੇ ਜਿਹਨੂੰ ਜਿਹਨੂੰ ਦੱਸਣਾ ਵੀ ਇਹ ਕਿਸ ਕ੍ਰੈਡੀਬਿਲਟੀ ਇਹਦੀ ਕੀ ਹੈ ਲੀਡਰ ਦੀ, ਤੇ ਜੇ ਉਹਨਾਂ ਲੋਕਾਂ ਤੱਕ ਪਹਿਲਾਂ ਕ੍ਰੈਡੀਬਿਲਟੀ ਪਹੁੰਚੀ ਹੋਵੇ, ਉਹਦੀ ਹਿੱਕ ਵੀ ਚੌੜੀ ਹੁੰਦੀ ਆ, ਉਹ ਚਾਅ ਦੇ ਨਾਲ ਗਦਗਦ ਹੁੰਦਾ ਆ, ਉੱਚਾ ਉੱਠਦਾ ਆ।
ਉਹ ਵਰਕਰ ਨੂੰ ਫਿਰ ਤਾਕਤ ਮਿਲਦੀ ਹੈ ਤੇ ਉਹਦੀ ਤਾਕਤ ਫਿਰ ਵਧਾਉਂਦੀ।
ਵਰਕਰ ਦੀ ਤੁਹਾਨੂੰ ਲੋੜ ਹੈ ਕਿ ਵੱਡੇ ਲੀਡਰਾਂ ਦੀ ਲੋੜ ਹੈ?
ਦੋਵਾਂ ਦੀ ਲੋੜ ਹੈ। ਜ਼ਮੀਨ ਤੇ ਲੈ ਕੇ ਇੱਥੋਂ ਤੱਕ ਪਹੁੰਚਾਉਣ ਤੇ ਵਰਕਰ ਦਾ ਲੋੜ ਹੈ। ਸੇਧ ਦਾ ਸੇਧ ਸਾਨੂੰ ਤਜਰਬੇ ਤੋਂ ਲੈਣੀ ਪੈਂਦੀ ਹੈ। ਜਿਹੜੀ ਵੱਡੀ ਲੀਡਰਸ਼ਿਪ, ਉਹਦੇ ਕੋਲ ਇੱਕ ਤਜਰਬਾ ਹੁੰਦਾ ਹੈ ਕਿ ਲੜਾਈ ਕਿਵੇਂ ਲੜੀ ਜਾਣੀ ਹੈ। ਉਹਨਾਂ ਨੇ ਲੜਾਈ ਜਿਹੜੇ ਆਪਣਾ ਲੋ ਵਿਧਾਨ ਸਭਾ ਦੀ ਲੜਾਈ ਕਿਵੇਂ ਲੜਨੀ ਹੈ, ਜ਼ਿਲ੍ਹੇ ਦੀ ਲੜਾਈ ਕਿਵੇਂ ਲੜਨੀ, ਉਹਨਾਂ ਕੋਲ ਬੜਾ ਵੱਡਾ ਤਜਰਬਾ ਹੁੰਦਾ। ਸੋ ਉਹਨਾਂ ਦੇ ਤਜਰਬੇ ਦੀ ਤੇ ਵਰਕਰ ਦੀ ਮਿਹਨਤ ਦੀ, ਦੋਵਾਂ ਦੀ ਲੋੜ ਹੈ। ਦੋਵਾਂ ਤੋਂ ਬਗੈਰ ਹੀ ਗੱਡੀ ਨਹੀਂ ਚੱਲਦੀ, ਇੱਕ ਤਾਂ ਘੱਟ ਹੋਵੇ ਤਾਂ ਵੀ ਗੱਡੀ ਨਹੀਂ ਚੱਲਦੀ।
ਮੈਂ ਪੜ੍ਹ ਰਿਹਾ ਸੀ ਤੁਸੀਂ ਡਾਕਟਰ Manmohan Singh ਨੂੰ ਆਈਕੋਨਿਕ ਪਰਸਨੈਲਿਟੀ ਮੰਨਦੇ ਹੋ, ਮਿਲਣ ਜਾਓਗੇ ਉਹਨਾਂ ਨੂੰ?
ਬਿਲਕੁਲ ਮੈਂ ਮਿਲਣ ਜਾਊ। ਮੈਂ ਪਹਿਲਾਂ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਸਿਹਤ ਨਾ ਹੋਣ ਕਰਕੇ ਉਹਨਾਂ ਅਲਾਉ ਨਹੀਂ ਕਰ ਰਹੇ ਮਿਲਣਾ। ਮੈਂ ਹੁਣ ਵੀ ਦਿੱਲੀ ਸੀ ਜਦੋਂ, ਮੈਂ ਕੋਸ਼ਿਸ਼ ਕੀਤੀ ਉਹਨਾਂ ਨੂੰ ਮਿਲਣ ਦੀ, ਟਾਈਮ ਮੰਗਿਆ ਸੀ, ਪਰ ਸਿਹਤ ਨਾ ਅਲਾਉ ਹੋਣ ਕਰਕੇ ਉਹਨਾਂ ਦਾ ਮੈਸੇਜ ਆ ਗਿਆ ਕਿ ਬੇਟਾ, ਮੇਰੀਆਂ ਬੈਸਟ ਵਿਸ਼ਿਜ਼ ਤੇਰੇ ਨਾਲ ਨੇ, ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਤੂੰ ਤੂੰ ਕਿਸੇ ਵੀ ਗੱਲ ਦੀ ਚਿੰਤਾ ਨਾ ਕਰ।
ਅੱਜ ਹੱਥ ਤੇ ਪੱ ਅੱਜ ਹੱਥ ਤੇ ਪੱਟੀ ਬੰਨੀ ਦੀ ਹੈ ਕਿ
ਉਹ ਯਾਰ ਮੈਂ ਨਾ ਇੱਕ ਲਈ ਉਹ ਟਾਈਫਾਈਡ ਹੋਣ ਕਰਕੇ ਨਾ ਡ੍ਰਿਪ ਲੱਗੀ ਸੀ ਤੇ ਉਹ ਐਜ਼ it is ਹੀ ਆ ਗਿਆ।
ਹੂੰ
ਮੈਂ ਫਿਰ ਮੈਂ ਕਿਹਾ ਜੇ ਉਹ ਬਾਹਰ ਨਾ ਅੜ ਜਾਂਦੀ ਕਿਸੇ ਨਾ ਕਿਸੇ ਕੱਪੜੇ 'ਚ, ਉਹ ਇਸ ਕਰਕੇ ਉਹਦੇ ਤੇ ਲਪੇਟਿਆ ਥੋੜ੍ਹਾ ਜਿਹਾ, ਕੋਈ ਗੱਲ ਨਹੀਂ ਹੋਈ।
ਹੂੰ ਹੂੰ ਤੇ ਬੁਖਾਰ ਠੀਕ ਹੈ ਹੁਣ ਵੈਸੇ?
ਇੰਨਾ ਲਾਹ ਲੂ ਦਿੱਤਾ ਜਿਹੜਾ ਕੋਈ ਹੈਗਾ ਮਾੜਾ ਮੋਟਾ।
ਹੋਰ ਲੋਕੀ ਕਹਿੰਦੇ ਜੇ GurjeetAujla ਨੇ ਕੁਝ ਕੀਤਾ ਨਹੀਂ, ਇਸ ਕਰਕੇ ਬੁਖਾਰ ਚੜ ਗਿਆ, ਟੈਨਸ਼ਨ ਦਾ ਬੁਖਾਰ ਆ ਕਹਿੰਦੇ।
ਇਹ ਵੇਖੀ ਕਿੰਨਿਆਂ ਨੂੰ ਚੜ੍ਹਦਾ ਆਉਣ ਵਾਲੇ ਦਿਨਾਂ 'ਚ ਵੇਖੀ ਤੂੰ।
ਹੈਂ, ਉਹ ਕਹਿੰਦੇ ਉਹਦੇ ਘਰ ਦੇ ਸੜਕ ਨਹੀਂ ਬਣਵਾ ਸਕੇ ਤੇ ਲੋਕਾਂ ਦਾ ਕੀ ਵਿਸਤਾਰ ਕਰਨਾ।
ਚਲੋ ਵੇਖੋ ਯਾਰ, ਉਹਨਾਂ ਦਾ ਕੀ ਕਹਿ ਸਕਦੇ ਆ, ਜਿਹੜੇ ਲੋਕਾਂ ਨੇ ਪੰਜਾਬ ਨੂੰ ਦਲਦਲ 'ਚ ਧਕੇਲਿਆ ਹੋਵੇ, ਜਿਹੜੇ ਲੋਕਾਂ ਨੇ ਅੰਮ੍ਰਿਤਸਰ ਨੂੰ ਵੇਚ ਕੇ ਆਪਣਾ ਆਪਣੀਆਂ ਕੈਬਨਿਟ ਵਜ਼ੀਰੀਆਂ ਬਚਾਈਆਂ, ਉਹਨਾਂ ਦਾ ਕੀ ਕਹੋਗੇ? ਜਿਨ੍ਹਾਂ ਨੇ ਸੈਂਟਰ ਯੂਨੀਵਰਸਿਟੀ ਏਮਜ਼ ਦੇ ਬਦਲੇ ਆਪਣੀ ਵਜ਼ੀਰੀ ਲਈ ਹੋਵੇ ਦੇ ਕੇ ਅੰਮ੍ਰਿਤਸਰ ਦੀ ਪਿੱਠ ਛੁਰੇ ਮਾਰੇ ਹੁਣ, ਉਹਨਾਂ ਦਾ ਕੀ ਕਹਿ ਸਕਦਾ ਮੈਂ? ਜਿਨ੍ਹਾਂ ਨੇ ਪੰਜ ਪੰਜ ਦਸ ਦਸ ਹਜ਼ਾਰ ਕਰੋੜ ਦੇ ਪ੍ਰੋਜੈਕਟ, ਸੈਂਟਰ ਯੂਨੀਵਰਸਿਟੀ, ਏਮਜ਼ ਔਰ ਵਰਲਡ ਕਲਾਸ ਯੂਨੀਵਰਸਿਟੀ, ਤਿੰਨੇ ਚੀਜ਼ਾਂ ਵੇਚ ਕੇ ਤੇ ਆਪਣੀਆਂ ਕੈਬਨਿਟਾਂ ਲਈਆਂ ਹੁਣ, ਤਾਂ ਉਹਨਾਂ ਦਾ ਤੁਸੀਂ ਕੀ ਕਰੋਗੇ?
ਵਰਕਰ ਮਿਲਣੀ ਚੱਲਦੀ ਰਹੇਗੀ ਹੁਣ
ਬਿਲਕੁਲ ਹਰ ਜਗ੍ਹਾ ਤੇ ਜਾਵਾਂਗੇ।
ਇਕੱਠੇ ਹੋ ਗਏ।
ਹਾਂ, ਬਾਕੀ ਉਹਨਾਂ ਨੂੰ ਕਹੋ ਥਰਮਾਮੀਟਰ ਲਾਗੇ ਰੱਖਿਓ।
ਠੀਕ ਹੈ ਜੀ। ਤਾਂ ਤੁਸੀਂ ਦੇਖਿਓ, ਬੁਖਾਰ ਵੀ ਜਿਹੜਾ ਸਿਆਸਤ ਦੇ ਵਿੱਚ ਜਿਹੜਾ ਹੈ ਉਹ ਅਗਰ ਹੋ ਜਾਏ ਤਾਂ ਉਹ ਵੀ ਸਿਆਸੀ ਹੋ ਜਾਂਦਾ ਹੈ। ਬੁਖਾਰ ਅਗਰ ਕਿਸੇ ਵਿਅਕਤੀ ਨੂੰ ਚੜਿਆ ਤੇ ਉਹ ਵੀ ਸਿਆਸੀ ਹੋ ਜਾਂਦਾ ਹੈ। ਤਾਂ ਉਹ ਸਿਆਸਤ ਦੇ ਬੁਖਾਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੁੱਲ ਮਿਲਾ ਕੇ ਨਵੀਂ ਚੀਜ਼ ਨਜ਼ਰ ਆਈ ਕਿ ਵਰਕਰਾਂ ਨੂੰ ਪਹਿਲਾਂ ਮਿਲੇ, ਉਸ ਤੋਂ ਬਾਅਦ ਸਟੇਜ ਤੇ ਚੜ੍ਹੇ। ਉਹਨਾਂ ਨੇ ਕਿਹਾ ਕਿ ਅੱਜ ਮੈਨੂੰ ਆਪਣੀ ਵਰਕਰੀ ਯਾਦ ਆਈ ਔਰ ਕਿਤੇ ਨਾ ਕਿਤੇ ਵਰਕਰ ਦਾ ਦੁੱਖ ਸਮਝਣ ਦਾ ਇੱਕ ਨਵੀਂ ਸ਼ੁਰੂਆਤ ਕੀਤੀ। ਹੋ ਸਕਦੀ ਹੈ ਕਿ ਇਸ ਨੂੰ ਅਸੀਂ ਕਹੀਏ ਕਿ ਇਹ ਇੱਕ ਚੰਗੀ ਪਹਿਲ ਕਦਮੀ ਹੈ ਜਾਂ ਇੱਕ ਰਾਜਨੀਤਿਕ ਸਟੰਟ ਹੈ, ਪਰ ਕੁੱਲ ਮਿਲਾ ਕੇ ਲੀਡਰ ਇਸ ਵੇਲੇ ਜਨਤਾ 'ਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ। ਲੀਡਰ ਕਹਿ ਰਹੇ ਨੇ ਕਿ ਸਾਨੂੰ ਵੋਟ ਚਾਹੀਦੀ, ਲੇਕਿਨ ਸਵਾਲ ਫਿਰ ਉਹੀ ਹੈ ਕਿ ਚਾਰ ਜਿਹੜੇ ਧੁਰੰਧਰ ਨੇ ਇਸ ਵੇਲੇ ਉਹ ਫੀਲਡ ਦੇ ਵਿੱਚ ਨੇ, ਤਾਂ ਉਸ ਦੇ ਵਿੱਚ ਇੱਕ ਵੱਡਾ ਨਾਮ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਵੀ ਹੈ। ਹੁਣ ਦੇਖਣਾ ਹੋਏਗਾ ਕਿ ਔਜਲਾ ਕਿੰਨਾ ਲੋਕਾਂ ਦੇ ਦਿਲ ਜਿੱਤਦੇ ਨੇ। ਲੇਕਿਨ ਫਿਲਹਾਲ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਰਹੀਆਂ ਨੇ ਔਰ ਲੀਡਰਾਂ ਦਾ ਪਾਰਾ ਵੀ ਲਗਾਤਾਰ ਹਾਈ ਹੁੰਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.